ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ, ਠੀਕ ਠਾਕ ਹੋ? ਤਾਂ ਮਿੱਤਰੋ, ਇੱਕ ਮਹੀਨਾ ਅੱਠ ਦਿਨ ਪਹਿਲਾਂ ਆਪਾਂ ਆਹ Poultry farm ਦੀ ਵੀਡੀਓ ਪਾਈ ਸੀ, ਜਿੱਦੇ ਇਹਦੇ ਅੰਦਰ ਬੱਚੇ ਛੱਡੇ ਨੇ। ਕੁਝ ਬੱਚੇ ਸੀ ਦੋ ਢਾਈ ਮਹੀਨਿਆਂ ਦੇ, ਕੁਝ ਸੀਗੇ ਤਿੰਨ ਮਹੀਨਿਆਂ ਦੇ। ਤਾਂ ਬਈ ਮਹੀਨੇ ਤੋਂ ਉੱਤੇ ਹੋ ਗਿਆ ਆਹ Poultry farm ਖੁੱਲੇ ਨੂੰ। ਆਹ Poultry farm ਬਣਾਇਆ ਸੀਗਾ ਫ੍ਰੀ ਰੇਂਜ, ਤੇ ਇੱਧਰ ਲਾਤਾ ਬਈ ਅੱਜ ਨੈੱਟ ਲਿਆ ਕੇ, ਆਹ ਵਾਈਟ ਕਲਰ ਦਾ ਨੈੱਟ ਆ ਬਈ, ਉੱਥੋਂ ਤੱਕ ਲਾਤਾ ਤੇ ਐਵੇਂ ਲਾਤਾ ਨੈੱਟ ਇੱਧਰ, ਕਿਉਂਕਿ ਬਈ ਅੱਜ ਪਹਿਲਾ ਦਿਨ ਆ ਮੁਰਗੀਆਂ ਦਾ, ਅੱਜ ਇਹ ਸਾਰੀਆਂ ਬਾਹਰ ਛੱਡਣੀਆਂ ਨੇ ਬਈ, ਫ੍ਰੀ ਰੇਂਜ ਕਰਨਾ ਇਹਨਾਂ ਨੂੰ। ਪਹਿਲਾਂ ਮਹੀਨਾ ਇਹ ਅੰਦਰ ਸੀਗੀਆਂ, ਤਾਂ ਕੁਛ ਕੁ ਮੁਰਗੀਆਂ ਬਾਹਰ ਕੱਢੀਆਂ ਨੇ ਤੇ ਹੁਣ ਆਪਾਂ ਗੇਟ ਖੋਲਦੇ ਆਂ, ਇੱਕ ਹਜ਼ਾਰ ਮੁਰਗਾ ਮੁਰਗੀ ਸਾਰੇ ਅੱਜ ਬਾਹਰ ਛੱਡਾਂਗੇ ਆਪਾਂ। ਤਾਂ ਆਜੋ ਫਿਰ ਖੋਲੀਏ ਗੇਟ ਤੇ ਕੱਢੀਏ ਸਾਰੇ ਬਾਹਰ। ਲੋ ਬਈ, ਹੁਣ ਤੁਹਾਡੇ ਅੱਗੇ ਆਉਣ ਲੱਗਿਆ ਘੈਂਟ ਜਿਹਾ ਸੀਨ। ਆ ਸਾਰਾ ਦੇਸੀ ਮੁਰਗੀਆਂ ਦਾ Poultry farm ਬਈ, ਦੇਖੋ ਆਰ ਆਈ ਆਰ ਆ ਤੇ ਵਿੱਚ ਬਲੈਕ ਐਸਟ੍ਰੋਲੋਬ ਨੇ ਦੋ ਚਾਰ ਪੀਸ, ਬਾਕੀ ਸਾਰੀਆਂ ਆਰ ਆਈ ਆਰ ਨੇ। ਦੇਖੋ ਪਹਿਲਾਂ ਤਾਂ ਬਈ ਇੱਧਰ ਨਿਗਾਹ ਮਾਰੋ, ਇੱਕ ਮਹੀਨਾ ਹੋ ਗਿਆ ਤੇ ਐਡੇ ਐਡੇ ਹੋ ਗਏ ਬਈ ਸਾਰੇ ਬੱਚੇ ਦੇਖੋ। ਤੇ ਆਹ ਸਿਸਟਮ ਕੀਤਾ ਹੋਇਆ ਬਈ, ਇੱਧਰ ਆ ਬਹਿਣ ਵਾਸਤੇ ਲਾ ਰੱਖੇ ਨੇ ਬਾਂਸ ਬੂੰਸ ਜੇ, ਉਧਰ ਲਾ ਰੱਖੇ ਨੇ। ਕੋਈ ਤਿੰਨ ਮਹੀਨਿਆਂ ਦੇ ਬੱਚੇ ਸੀ, ਕੋਈ ਢਾਈ ਦੇ ਸੀਗੇ, ਤੇ ਜਿਵੇਂ ਆਹ ਵੱਡੇ ਬੱਚੇ ਸੀਗੇ ਬਈ ਤਿੰਨ ਮਹੀਨਿਆਂ ਦੇ, ਅੱਜ ਮੈਂ ਆਹ ਮੁਰਗਾ ਫਿਰਦਾ ਦੇਖੋ, ਆਹ ਐਡੇ ਐਡੇ ਹੋ ਗਏ ਬਈ। ਬਾਕੀ ਜਿਹੜੇ ਛੋਟੇ ਨੇ ਉਹ ਛੋਟੇ ਸੀਗੇ। ਤਾਂ ਆਜੋ ਫਿਰ ਬਈ ਇਹਨਾਂ ਸਾਰਿਆਂ ਨੂੰ ਲੈ ਕੇ ਚੱਲੀਏ ਆਪਾਂ ਫ੍ਰੀ ਰੇਂਜ 'ਚ, ਉਧਰ ਛੱਡਦੇ ਆਂ ਚੱਲ ਕੇ, ਆਜੋ। ਉਧਰ ਨੈਟ ਨੁੱਟ ਸਾਰਾ ਲੱਗਿਆ ਹੋਇਆ, ਕੋਈ ਚੱਕਰ ਨਹੀਂ ਹੈਗਾ। ਤਾਂ ਬਈ ਅੱਧੀਆਂ ਮੁਰਗੀਆਂ ਤਾਂ ਆਪ ਹੀ ਜਾਣ ਲੱਗ ਗਈਆਂ ਬਾਹਰ, ਬਾਕੀ ਆਪਾਂ ਕੱਢਦੇ ਆਂ ਹੁਣ ਸਾਰੀਆਂ ਨੂੰ। ਦੇਖਿਓ ਬਈ ਭਰ ਜੂ ਸਾਰਾ ਜਦੋਂ ਇਹ ਸਾਰੀਆਂ ਬਾਹਰ ਆਈਆਂ। ਤਾਂ ਬਈ ਅਮਨ ਤੇ ਦੰਮੂ ਮੁਰਗੀਆਂ ਨੂੰ ਬਾਹਰ ਕੱਢਦੇ ਨੇ, ਮੁਰਗੇ ਮੁਰਗੀਆਂ ਨੂੰ ਸਾਰੀਆਂ ਨੂੰ, ਤੇ ਆਪਾਂ ਇੱਥੇ ਖੜਦੇ ਆਂ। ਸਾਰਾ ਸੀਨ ਇੱਧਰ ਨੂੰ ਆਊਗਾ ਬਈ, ਸਾਰੇ ਮੁਰਗੀਆਂ ਮੁਰਗੀਆਂ ਹੁਣ ਇੱਧਰ ਆਉਣਗੀਆਂ, ਦਵਲ ਕੇ ਲਿਆਉਂਦੇ ਨੇ ਉਧਰੋਂ। ਤਾਂ ਆਪਾਂ ਨੂੰ ਇੱਕ ਸਾਈਡ ਤੇ ਖੜਨਾ ਪਊ ਤਾਂ ਕਿ ਇਹ ਸਾਰੀਆਂ ਬਾਹਰ ਆ ਜਾਣ, ਨਹੀਂ ਤਾਂ ਡਰਨਗੀਆਂ। ਤਾਂ ਬਈ ਡੰਡੇ ਚੱਕ ਲਏ, ਹੁਣ ਕੱਢਦੇ ਆਂ ਸਾਰੀਆਂ ਨੂੰ। ਅੱਜ ਪਹਿਲਾ ਦਿਨ ਆ ਬਈ ਇਹਨਾਂ ਦਾ, ਤੇ ਜਦੋਂ ਇਹਨਾਂ ਨੂੰ ਆਦਤ ਪੈ ਗਈ ਫਿਰ ਤਾਂ ਆਪੀ ਭੱਜੀਆਂ ਆਈਆਂ ਕਰਨਗੀਆਂ। ਪਹਿਲੇ ਦਿਨ ਤਾਂ ਬਈ ਇਹਨਾਂ ਨੂੰ ਆਦਤ ਨਹੀਂ ਹੈਗੀ ਨਾ ਬਾਹਰ ਆਉਣ ਦੀ, ਤਾਂ ਕਰਕੇ ਥੋੜਾ ਜਿਹਾ ਐਂ ਝਾਕਦੀਆਂ ਨੇ ਵੀ ਕਿੱਧਰ ਕੱਢੀ ਜਾਂਦੇ ਆ ਸਾਨੂੰ। ਬਾਕੀ ਬਈ ਫ੍ਰੀ ਰੇਂਜ ਬਹੁਤ ਜ਼ਰੂਰੀ ਆ Poultry farm ਦੇ ਨਾਲ ਕਰਨਾ। ਫ੍ਰੀ ਰੇਂਜ ਦੇ ਵਿੱਚ ਬਿਮਾਰੀਆਂ ਘੱਟ ਲੱਗਦੀਆਂ ਨੇ, ਗਰੋਥ ਜ਼ਿਆਦਾ ਹੁੰਦੀ ਆ ਮੁਰਗੀਆਂ ਦੀ, ਬਹੁਤ ਛੇਤੀ ਵੱਧਦੀਆਂ ਫਿਰਦੀਆਂ ਨੇ। ਬਾਕੀ ਫੀਡ ਦਾ ਕਮਾਲ ਹੁੰਦਾ, ਫੀਡ ਵਧੀਆ ਹੋਣੀ ਚਾਹੀਦੀ ਆ, ਤਾਂ ਫ੍ਰੀ ਰੇਂਜ ਜ਼ਰੂਰੀ ਆ ਬਈ। ਤਾਂ ਇਹਦੇ ਵਿੱਚ ਬਈ ਰੂੜੀ ਰਾੜੀ ਸਿੱਟ ਦੇਣਗੇ ਲਿਆ ਕੇ ਇੱਥੇ, ਤੇ ਹੁਣ ਜਿਹੜੀ ਆ ਚਰੀ ਹੋ ਰਹੀ ਆ, ਇਹਦੇ ਦਾਣੇ ਆ ਜਾਂ ਹੋਰ ਦਾਣੇ ਨੇ, ਕੀੜੇ ਮਕੌੜੇ ਨੇ, ਉਹ ਇਹ ਉਰੇ ਖਾ ਲੈਣਗੇ। ਹੁਣ ਦੇਖੋ ਬਈ ਉਧਰੋਂ ਝੁੰਡ ਤੁਰਿਆ ਆਉਂਦਾ ਤਕੜਾ, ਹੁਣ ਸਾਰਾ ਬਾਹਰ ਆਊਗਾ। ਆਜੋ ਆਜੋ ਕਿਰਾਂ ਭੱਜਿਓ, ਬਹੁਤ ਨੇ ਬਈ, ਬਹੁਤ ਜ਼ਿਆਦੇ ਨੇ, ਭਰ ਜੂ ਇਹ ਸਾਰਾ। ਹਲੇ ਤਾਂ ਫਰੰਟ ਫਰੰਟ ਤੇ ਨੇ ਇੱਥੇ ਮੁਰਗੀਆਂ।
ਭੱਜਿਓ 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 ਕਿਰਾ। ਦੇਖੋ ਬਈ, ਉਹ ਲਿਆਏ ਬਗਲ ਕੇ, ਇੱਥੋਂ ਤੱਕ ਲਿਆਏ। ਬਾਕੀ ਜਿਹੜੀਆਂ ਦੋ ਚਾਰ ਰਹਿ ਗਈਆਂ, ਪੰਜ ਦਸ, ਉਹ ਬਾਅਦ ਚੋਂ ਕੱਢ ਦਾਂਗੇ। ਕਿਰਾ ਸਾਰਾ ਜਿਹੜਾ ਹੈਗਾ ਇਕੱਠਾ ਆਈ ਜਾਂਦਾਗਾ ਮਾਲ। ਦੇਖਿਓ ਬਈ ਹੁਣ ਪੈਂਦੇ ਖਲਾਰੇ ਬਾਹਰ। ਦੇਖੋ ਬਈ, ਇੱਥੋਂ ਤੱਕ ਆ ਗਈਆਂ। ਗੇਟ 'ਚ ਵੀ ਬਾਹਲੀਆਂ ਔਖੀਆਂ ਆਈ ਜਾਂਦੀਆਂ ਨੇ ਬਾਹਰ, ਬਾਅਦ 'ਚੋਂ ਤਾਂ ਆਪ ਹੀ ਭੱਜ ਲੈਣਗੀਆਂ ਇੱਧਰ ਉੱਧਰ। ਪਾ ਦੋ ਗਾਹ ਇਹਨਾਂ ਦਾ, ਦਵਲ ਦੋ ਦਵਲ ਦੋ। ਦੇਖੋ ਬਈ ਸੀਨ, ਵਾਪਸ ਆਈ ਜਾਂਦੀਆਂ ਨੇ ਵਾਪਸ। ਇੱਕ ਨਾ ਗੇਟ ਕੋਲ ਹੀ ਖੜ ਜਾਵਾਂਗੇ ਨਾ, ਕਸਮਾਂ ਨਹੀਂ ਪਊਗਾ ਬਈ। ਦੇਖਿਓ, ਆ ਆਉਂਦੀਆਂ ਨੇ ਬਈ। ਕਿਰਾ ਸਮਾਰ ਕੇ ਕੱਢਦੇ ਇਹਨਾਂ ਨੂੰ, ਫਿਰ ਅੱਗੇ ਭੱਜ ਜਾਣਗੀਆਂ। ਇਹ ਖਿੰਡ ਜਾਣਗੀਆਂ ਇੱਧਰ ਉੱਧਰ ਗੇਟ 'ਚ ਤਾਂ ਐ ਨਾ ਵਾਪਸ ਵਗ ਜਾਂਦੀਆਂ ਨੇ ਇਹ, ਉਹ ਸੌਖੀਆਂ ਆ ਜਾਣਗੀਆਂ। ਤਿੰਨ ਚਾਰ ਸੌ ਬਾਹਰ ਨਿਕਲੀ ਆ ਬਈ ਹਲੇ, ਬਾਕੀ ਅੰਦਰ ਹੀ ਨੇ। ਦੇਖੋ ਇੱਧਰ ਭਰ ਗਿਆ ਸਾਰਾ, ਇੱਧਰ ਤਾਂ ਮੁਰਗੀ ਤੇ ਮੁਰਗੀ ਚੜੀ ਪਈ ਆ, ਬਾਕੀ ਇੱਧਰ ਨੇ ਬਈ, ਤੇ ਅੰਦਰ ਇੰਨੀਆਂ ਰਹਿ ਗਈਆਂ ਬਈ। ਦੇਖੋ ਕਿ ਆਪਾਂ ਵੀ ਕੱਢ ਕੇ ਦੇਖਦੇ ਆ ਮਾੜੀਆਂ ਮੋਟੀਆਂ ਕਿੰਨੀਆਂ ਕੁ ਜਾਂਦੀਆਂ ਨੇ। ਲੋ ਬਈ, ਚਲੋ ਫਿਰ ਉਧਰ ਚਲੋ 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 ਚਲੋ। ਇੰਨੀਆਂ ਮੁਰਗੀਆਂ ਤੁਸੀਂ ਦੋਨਾਂ ਨੇ ਨਹੀਂ ਕੱਢੀਆਂ ਸੀ, ਇੰਨੀਆਂ ਮੈਂ ਕੱਢਤੀਆਂ। ਚਲੋ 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 ਚਲੋ, ਭਾਜੋ, ਚਲੋ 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 ਚਲੋ। ਕਿੰਨੀਆਂ ਆ ਗਈਆਂ? ਹੋ ਹੋ, ਬਹੁਤ ਪਈਆਂ ਨੇ ਯਾਰ ਹਲੇ। ਖੜ ਜਾ, ਭੇਜਦਾ ਤੈਨੂੰ ਅੰਦਰ, ਚੱਲ ਬਾਹਰ। ਆ ਲਿਆਂਦੇ ਹਥਿਆਰ, ਆ ਹਥਿਆਰ ਨਾਲ ਕੱਢਾਂਗੇ ਬਾਹਰ। ਚਲੋ ਚਲੋ ਚਲੋ, ਵਾਪਸ ਵਾਪਸ ਚਲੋ। ਦੇਖੋ ਵੀ ਕਿੰਨਾ ਡਰਦੀਆਂ ਨੇ ਇਹ ਤੋਂ, ਬਾਹਲਾ ਡਰਦੀਆਂ ਨੇ ਇਹ ਤੋਂ ਤਾਂ। ਚਲੋ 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 ਬਈ, ਆ ਹਥਿਆਰ ਤੋਂ ਡਰਦੀਆਂ ਨੇ ਪੂਰਾ। ਚਲੋ ਆ ਦੇਖਿਓ ਹੁਣ, ਦੇਖਿਓ ਕਿੰਨੀਆਂ ਜਾਂਦੀਆਂ ਬਾਹਰ। ਆ ਸਾਰੀਆਂ ਬਾਹਰ ਜਾਣਗੀਆਂ ਬਈ ਹੁਣ। ਦੇਖੋ ਦੇਖੋ ਸੀਨ ਤਕੜਾ। ਚਲੋ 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 ਚਲੋ। ਦੇਖੋ ਬਈ, ਐਨੀਆਂ ਕੱਢਤੀਆਂ ਬਈ, ਬਾਹਰ ਪੈ ਗਿਆ ਖਲਾਰਾ, ਉਹ ਭੱਜ ਗਈਆਂ ਬਾਹਰ। ਐਨੀਆਂ ਕੁ ਰਹਿ ਗਈਆਂ ਬਸ, ਤੇ ਅੱਧੀਆਂ ਚੱਲ ਗਈਆਂ। ਇੱਕ ਸ਼ਿਫਟ ਹੋਰ ਲਾਉਨੇ ਆ, ਇੱਕ ਟਰਾਈ ਹੋਰ ਮਾਰਦੇ ਆ। ਆਹ ਟਰਾਈ ਦੇ ਵਿੱਚ ਬਈ ਸਾਰੀਆਂ ਨੂੰ ਲੈ ਚੱਲਾਂਗੇ, ਕੋਸ਼ਿਸ਼ ਕਰਾਂਗੇ ਸਾਰੀਆਂ ਨੂੰ ਲੈ ਕੇ ਆਉਣ ਦੀ। ਦਮੂ ਜਾਂਦਾ ਉਧਰਲੇ ਖੂੰਜੇ 'ਚ, ਆਪਾਂ ਕਰਦੇ ਆ ਇਧਰੋਂ। ਚਲੋ ਬਈ, ਚਲੋ ਬਈ, ਤੁਸੀਂ ਚਲੋ ਹੁਣ, ਚਲੋ ਭਾਜੋ, ਚਲੋ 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 ਚਲੋ, ਭਾਜੋ ਭਾਜੋ ਭਾਜੋ। ਇੱਧਰ ਦੇਖੋ ਬਈ, ਆਹ ਦੇਖੋ ਕਿੰਨਾ ਇਕੱਠ ਹੋ ਗਿਆ ਬਈ ਉਰੇ, ਭਰ ਗਈ ਆ ਜਗ੍ਹਾ ਤਾਂ ਜਮਾ ਫੁੱਲ। ਇਧਰੋਂ ਇਧਰਲਾ ਖੂੰਜਾ ਭਰ ਗਿਆ, ਦੇਖੋ ਇੰਨਾ ਇੰਨੀਆਂ ਇੱਧਰ ਇਕੱਠੀਆਂ ਹੋ ਗਈਆਂ, ਬਾਕੀ ਉਹ ਟੱਪ ਲੀਆਂ ਇੱਧਰ, ਤੇ ਕੁਛ ਉੱਧਰ ਪਹੁੰਚ ਰਹੀਆਂ ਨੇ ਬਈ। ਇੱਧਰ ਦੇਖੋ, ਆਹ ਦੇਖੋ ਜਾਲ ਦੇ ਨਾਲ ਨਾਲ। ਤਾਂ ਬਈ ਐਂ ਖੁੱਲੇ 'ਚ ਹਨਾ ਬਾਹਰ ਖਾਣਗੀਆਂ ਪੀਣਗੀਆਂ ਤਾਂ ਜ਼ਿਆਦਾ ਸਟਰੋਂਗ ਹੋਣਗੀਆਂ, ਗਰੋਥ ਬਹੁਤ ਛੇਤੀ ਹੋਊਗੀ। ਦੇਖੋ ਬਈ ਇੱਧਰ ਆ ਗਈਆਂ ਇੰਨੀਆਂ, ਤਾਂ ਬਾਕੀ ਥੋੜੀਆਂ ਬਹੁਤ ਹੀ ਰਹਿ ਗਈਆਂ ਅੰਦਰ ਤਾਂ, ਬਾਕੀ ਤਾਂ ਜ਼ਿਆਦਾਤਰ ਆ ਗਈਆਂ ਬਾਹਰ। ਦੇਖੋ ਕਰੀ ਹਾਂ ਗੇਟ ਬੰਦ ਇੱਕ ਵਾਰੀ। ਆਹ ਖੁੰਝ ਵਾਲਿਆਂ ਨੂੰ ਭੇਜਦੇ ਆਂ ਬਈ ਉਧਰ। ਚਲੋ ਖੇਡੋ, ਚਲੋ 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 ਚਲੋ। ਮਿੱਤਰੋ, ਮੁਰਗੀਆਂ ਤਾਂ ਛੱਡਤੀਆਂ ਸਾਰੀਆਂ ਬਾਹਰ ਬਈ, ਤਾਂ ਸੌ ਡੇਢ ਸੌ ਮੁਰਗੀ ਅੰਦਰ ਆ, ਉਹ ਨਿਕਲੀਆਂ ਨਹੀਂ ਬਈ, ਤਾਂ ਜਦੋਂ ਦੂਜੀ ਵਾਰ ਕੱਢੇ ਉਦੋਂ ਕੱਢ ਦਾਂਗੇ ਸਾਰੀਆਂ। ਬਾਕੀ ਆ ਗਈਆਂ ਬਈ ਲਗਭਗ ਸਾਰੀਆਂ, ਤੇ ਇੱਧਰ ਉੱਧਰ ਫੈਲ ਗਈਆਂ ਕਿਤੇ। ਤੇ ਬਈ ਹੁਣ ਆਪਾਂ ਗੱਲ ਕਰਦੇ ਆਂ ਬਈ ਨਾਲ, ਦਮੂ ਨਾਲ, ਤੇ ਇੱਕ ਮਹੀਨਾ ਹੋ ਗਿਆ Poultry farm ਕਰੇ ਨੂੰ, ਤੇ ਆਪਾਂ ਪੁੱਛਦੇ ਆਂ ਇੱਕ ਮਹੀਨੇ ਦਾ ਐਕਸਪੀਰੀਅੰਸ ਕਿਵੇਂ ਰਿਹਾ, ਕੀ ਕੇਅਰ ਆ, ਤੇ ਬਾਕੀ ਕੀ ਖਰਚਾ ਆਉਂਦਾ ਹਨਾ ਰੋਜ਼ ਦਾ, ਫੀਡ ਫੂਡ ਕਿੰਨੀ ਕੁ ਲੱਗ ਜਾਂਦੀ ਆ ਇੱਕ ਹਜ਼ਾਰ ਮੁਰਗੀ ਤੇ। ਤੇ ਨਾਲੇ ਇੱਕ ਦੋ ਭਾਈਆਂ ਦੇ ਹੋਰ ਸਵਾਲ ਸੀ ਸ਼ੈੱਡ ਬਾਰੇ, ਉਹ ਵੀ ਤੁਹਾਨੂੰ ਬਾਅਦ ਚ ਦੱਸਾਂਗੇ। ਪਹਿਲਾਂ ਆਪਾਂ ਐਕਸਪੀਰੀਅੰਸ ਪੁੱਛਦੇ ਆ ਦਮੂ ਨੂੰ। ਤਾਂ ਬਈ ਇੱਕ ਮਹੀਨਾ ਅੱਠ ਦਿਨ ਹੋ ਗਏ ਆਪਾਂ ਨੂੰ Poultry farm ਕਰੇ ਹੋਏ, ਕਿਵੇਂ ਲੱਗ ਰਿਹਾ ਕੰਮ?
ਕੰਮ ਬਾਈ ਵਧੀਆ ਹੈਗਾ, ਕੋਈ ਬਾਹਲੀ ਖੇਚਲ ਹੈ ਨੀ ਗੀ। ਸਵੇਰੇ ਇੱਕ ਘੰਟਾ ਲੱਗਦਾ ਬਸ, ਘੰਟਾ ਕੱਖ ਨਹੀਂ ਲੱਗਦਾ ਬਸ, ਜਾਂ ਦੁਪਹਿਰੇ ਗੇੜਾ ਹੀ ਮਾਰਨਾ ਹੁੰਦਾ ਵੀ ਸਾਰੇ ਬੱਚੇ ਠੀਕ ਨੇ, ਪਾਣੀ ਪੂਣੀ ਆ ਰਿਹਾ ਫੀਡਰਾਂ 'ਚ, ਹੋਰ ਕੋਈ ਐਡਾ ਹੈ ਨਹੀਂ ਇਹ 'ਚ ਕੰਮ ਵਾਲਾ।
ਠੀਕ ਆ ਬਈ, ਠੀਕ ਆ, ਹਾਂ ਬਸ ਵੀ ਘੰਟਾ ਕੁ ਸਵੇਰੇ, ਘੰਟਾ ਕੁ ਸ਼ਾਮ ਨੂੰ, ਤੇ ਦੁਪਹਿਰੇ ਊਂ ਗੇੜਾ ਮਾਰ ਜੇ।
ਹਾਂ, ਦੁਪਹਿਰੇ ਗੇੜਾ ਹੀ ਰੱਖਣਾ ਹੁੰਦਾ ਬਸ।
ਅੱਛਾ, ਸਵੇਰੇ ਕਿੰਨੀ ਫੀਡ ਲੱਗ ਜਾਂਦੀ ਹੈ ਰੋਜ਼ ਦੀ?
ਰੋਜ਼ ਦੀ ਇੱਕ ਗੱਟਾ ਸਵੇਰੇ ਲੱਗ ਜਾਂਦਾ ਬਾਈ, ਇੱਕ ਹੁਣ ਆਥਣੇ ਲੱਗ ਜੂਗਾ।
ਹਾਂ, ਇੱਕ ਸ਼ਾਮ ਨੂੰ ਲੱਗ ਜਾਂਦਾ।
ਹੁਣ ਫਰਕ ਪੈ ਜੂਗਾ, ਬਾਹਰ ਛੱਡਣ ਲੱਗੇ ਆਪਾਂ।
ਹਾਂ, Free Range ਕਰਤਾ, ਹੁਣ ਫਰਕ ਪੈ ਜੂ ਬਈ ਫੀਡ ਦਾ। ਤਾਂ ਬਈ ਦੋ ਗੱਟੇ ਲੱਗਦੇ ਨੇ ਫੀਡ ਦੇ ਰੋਜ਼ ਦੇ ਇੱਕ ਹਜ਼ਾਰ ਮੁਰਗਾ ਮੁਰਗੀ ਤੇ, ਤੇ ਹੁਣ ਇਹਨੂੰ Free Range ਕਰਿਆ, ਹੁਣ ਫੀਡ ਘਟ ਜੂਗੀ।
ਤੇ ਹੁਣ ਗੱਲ ਕਰਦੇ ਆ ਬਈ ਆਪਾਂ ਦਵਾਈ ਇਹਨਾਂ ਨੂੰ ਕਿੰਨੇ ਕੁ ਦਿਨਾਂ ਬਾਅਦ ਲੋੜ ਹੁੰਦੀ ਹੈ ਦਵਾਈ ਦੀ?
ਦਵਾਈ ਤਾਂ ਦਸ ਕੁ ਦਿਨਾਂ ਬਾਅਦ ਲੋੜ ਪੈਂਦੀ ਰਹਿੰਦੀ ਹੈ, ਇਹਨਾਂ ਨੂੰ ਬਦਲਦੇ ਰਹਿੰਦੇ ਹਾਂ ਦਸ ਦਿਨਾਂ ਬਾਅਦ, ਫਿਰ ਤਿੰਨ ਦਿਨ ਲਗਾਤਾਰ ਪੈਂਦੀ ਹੈ। ਜਿਵੇਂ ਤਿੰਨ ਦਿਨ ਕੈਲਸ਼ੀਅਮ ਲਗਾਤਾਰ ਪਾਤਾ, ਤਿੰਨ ਦਿਨ ਐਂਟੀਬਾਇਓਟਿਕਸ ਲਗਾਤਾਰ ਪਾਤੀਆਂ, ਫਿਰ ਉਹ ਆਪਾਂ ਨੋਟ ਕਰ ਲੈਂਦੇ ਹਾਂ ਕਿ ਕਾਪੀ 'ਤੇ, ਫਿਰ ਆਪਾਂ ਦੇਖ ਲੈਂਦੇ ਹਾਂ ਕਾਪੀ ਤੋਂ ਵੀ ਕਿੰਨਾ ਚਿਰ ਹੋ ਗਿਆ ਉਹ ਚੀਜ਼ ਪਾਈ ਨੂੰ, ਫਿਰ ਦੁਬਾਰੇ ਪਾ ਦਾਂਗੇ।
ਹਾਂ ਹਾਂ, ਠੀਕ ਆ, ਠੀਕ ਆ। ਹਾਂ, ਵੀ ਕਿੰਨਾ ਟਾਈਮ ਹੋ ਗਿਆ ਉਹ ਦਵਾਈ ਪਰ ਦੂਜੀ ਨੂੰ ਪਾਈ ਨੂੰ, ਉਸ ਹਿਸਾਬ ਨਾਲ ਦਸ ਕੁ ਦਿਨਾਂ ਬਾਅਦ ਪੈ ਜਾਂਦੀ ਆ।
ਹਾਂਜੀ ਹਾਂਜੀ ਹਾਂ, ਤਿੰਨ ਦਿਨ।
ਤਿੰਨ ਦਿਨ ਲਗਾਤਾਰ ਚੱਲਦੀ ਆ ਦਵਾਈ। ਤੇ ਬਾਕੀ ਆਪਾਂ ਗੱਲ ਕਰਦੇ ਆਂਗੇ ਆਹ ਸ਼ੈੱਡ ਦਾ ਵੀ ਦੱਸ ਦੇ ਬਈ ਯਾਰ, ਕਈ ਸਾਰੇ ਭਰਾਵਾਂ ਨੇ ਪੁੱਛਿਆ ਸੀ ਸ਼ੈੱਡ ਬਾਰੇ ਵੀ ਕਿੰਨੇ ਕੁ ਚ ਤਿਆਰ ਹੋਇਆ ਸੀਗਾ ਇਹ?
ਇਹ ਇਹ ਲੱਗ ਗਿਆ ਵੀਰੇ ਚਾਰ ਕੁ ਲੱਖ ਦੇ ਨੇੜੇ, ਤੇ ਤੀਹ ਬਾਏ ਸੱਠ, ਤੀਹ ਬਾਏ ਸੱਠ ਦਾ ਸ਼ੈੱਡ ਆਪਣਾ।
ਚਾਰ ਲੱਖ ਦੇ ਨੇੜੇ ਲੱਗ ਗਿਆ, ਤੀਹ ਬਾਈ ਸੱਠ ਦਾ।
ਹਾਂਜੀ,
ਠੀਕ ਆ ਬਈ, ਤਾਂ ਬਈ ਚਾਰ ਲੱਖ ਦੇ ਆਸ-ਪਾਸ ਲੱਗ ਗਿਆ ਸ਼ੈੱਡ ਤੇ। ਤੀਹ ਬਾਈ ਕਿੰਨੇ ਦਾ?
ਤੀਹ ਬਾਏ ਸੱਠ ਦਾ, ਹਜ਼ਾਰ ਮੁਰਗੀਆਂ ਦਾ।
ਤੀਹ ਬਾਈ ਸੱਠ ਦਾ, ਹਜ਼ਾਰ ਮੁਰਗੀਆਂ ਦਾ।
ਦੋ ਦੋ ਬਾਏ ਦੋ ਦੀ ਚਾਹੀਦਾ ਹੁੰਦਾ ਮੁਰਗੀ ਨੂੰ ਇੱਕ ਨੂੰ, ਫਿਰ ਉਸ ਹਿਸਾਬ ਨਾਲ ਅਠਾਰਾਂ ਸੌ ਸਕੁਏਅਰ ਫੁੱਟ ਹੈ, ਤੇਰਾਂ ਸੌ ਮੁਰਗੀਆਂ ਦਾ ਹੈਗਾ ਜੁਗਾੜ ਆਪਣੇ ਕੋਲ।
ਅੱਛਾ ਠੀਕ ਆ, ਤੇਰਾਂ ਸੌ ਮੁਰਗੀਆਂ ਦਾ, ਅਠਾਰਾਂ ਸੌ ਸਕੁਅਰ ਫੁੱਟ ਆ ਤੇ ਚਾਰ ਲੱਖ ਦੇ ਆਸ-ਪਾਸ ਆ ਗਿਆ। ਬਾਕੀ ਬਈ ਬਾਈ ਤੋਂ ਪੁੱਛਦੇ ਆ ਆਪਾਂ, ਜੇ ਕਿਸੇ ਭਰਾ ਨੇ ਦੋ ਚਾਰ ਮੁਰਗੀਆਂ, ਦਸ ਮੁਰਗੀਆਂ, ਪੰਦਰਾਂ ਮੁਰਗੀਆਂ ਘਰੇ ਰੱਖਣੀਆਂ ਹੁਣ ਸ਼ੌਂਕ ਨੂੰ, ਵੀ ਉਹ ਦੇ ਦੇਣਗੇ? ਦੇ ਦੋਗੇ ਬਈ?
ਹਾਂ ਬਾਈ, ਜੇ ਕਿਸੇ ਨੇ ਸ਼ੌਂਕ ਪੂਰਾ ਕਰਨਾ, ਘਰੇ ਰੱਖਣੀ ਹੈ, ਵਧੀਆ ਆਰ I R breed ਆਂਡੇ ਵਾਸਤੇ ਘਰੇ ਆਪ ਨਾਲੇ ਜਵਾਕਾਂ ਦੇ ਖਾਣ ਵਾਸਤੇ ਮਿਲ ਜਾਣਗੀਆਂ, ਦਸ ਪੰਦਰਾਂ ਜਿੰਨੇ ਚਾਹੋਗੇ।
ਠੀਕ ਆ ਬਈ, ਠੀਕ ਆ। ਤਾਂ ਬਈ ਦੇ ਦੇਣਗੇ ਦਸ ਪੰਦਰਾਂ ਵੀਹ ਮੁਰਗੀਆਂ ਜਿਹਨੇ ਘਰੇ ਚਾਹੀਦੀਆਂ ਨੇ ਰੱਖਣ ਵਾਸਤੇ ਸ਼ੌਂਕ ਨੂੰ, ਆਂਡਿਆਂ ਵਾਸਤੇ ਦੇ ਦੇਣਗੇ।
ਆਪਣੇ ਨਾਲ ਕੰਟੈਕਟ ਕਰ ਲਿਓ, ਅਠਾਨਵੇਂ ਨੌ ਸੌ ਸੱਠ ਇਕਾਨਵੇਂ ਅੱਠ ਸੌ ਇਕਾਹਠ ਆਪਣਾ ਨੰਬਰ ਹੈ, ਰਤੀਆ ਏਰੀਆ ਹੈਗਾ।
ਹਾਂ, ਨੰਬਰ ਬੋਲ ਦੇ ਵੀਰੇ।
ਜਿਹਨੂੰ ਚਾਹੀਦੀਆਂ ਹੋਈਆਂ ਦੱਸ ਦਿਓ ਫੋਨ ਕਰਕੇ, ਰੇਟ ਆਪਾਂ ਕਰ ਲਾਂਗੇ, ਤੁਸੀਂ ਆ ਜਾਓ, ਮਾਣ ਤਾਨ ਕਰ ਦਾਂਗੇ ਤੁਹਾਡਾ।
ਠੀਕ ਆ, ਠੀਕ ਆ ਬਈ। ਤਾਂ ਬਈ ਰੇਟ ਬਾਈ ਕਰ ਲੈਣਗੇ ਹਨਾ। ਤਾਂ ਬਈ ਬਾਕੀ ਕੋਈ ਨਹੀਂ, ਮਾਣ ਤਾਣ ਵੀ ਹੋ ਜੂ ਤੁਹਾਡਾ। ਬਾਕੀ ਬਈ ਇੱਧਰ ਲਾਏ ਨੇ ਦੋ ਨੈੱਟ, ਲੰਬਾ ਨੈੱਟ ਲਾਇਆ ਉੱਥੋਂ ਤੱਕ, ਇਹਦਾ ਵੀ ਆਪਾਂ ਪੁੱਛ ਲੈਂਦੇ ਆ ਆਹ ਨੈੱਟ ਕਿੰਨੇ ਚ ਲੱਗੇ ਨੇ। ਕਿੰਨਾ ਲੰਬਾ ਬਈ ਆਹ ਨੈੱਟ?
ਇਹ ਸੌ ਕੁ ਫੁੱਟ 'ਚ ਲੱਗਿਆ ਹੋਇਆ ਬਾਈ।
ਸੌ ਫੁੱਟ ਦਾ।
ਹਾਂ, ਦੋ
ਕਿੰਨੇ ਦਾ ਆਇਆ ਇੱਕ ਨੈੱਟ?
ਆਹ ਜਿਹੜਾ ਚਿੱਟਾ ਲਾਇਆ ਛੋਟੀ ਡੱਬੀ ਵਾਲਾ, ਇਹ ਦੋ ਹਜ਼ਾਰ ਦਾ ਇੱਕ ਪੀਸ ਹੈ, ਦੋ ਹਜ਼ਾਰ ਦਾ ਇੱਧਰ ਲੱਗਿਆ, ਦੋ ਹਜ਼ਾਰ ਦਾ ਉੱਧਰ ਲੱਗਿਆ।
ਅੱਛਾ ਅੱਛਾ, ਦੋ ਹਜ਼ਾਰ ਦਾ ਆਇਆ ਆਹ।
ਹਾਂ
ਤਾਂ ਬਈ ਦੇਖੋ ਆਹ ਨੈੱਟ ਆ, ਬਰੀਕ ਡੱਬੀ ਵਾਲਾ ਪੀਸ ਹੈਗਾ ਇਹ, ਆਹ ਨੈੱਟ ਆ ਬਈ ਬਰੀਕ ਡੱਬੀ ਵਾਲਾ। ਤਾਂ ਬਈ ਦੋ ਹਜ਼ਾਰ ਦਾ ਆਇਆ ਉੱਥੋਂ ਲੈ ਕੇ ਉੱਥੋਂ ਤੱਕ, ਤੇ ਉਵੇਂ ਇੱਕ ਉੱਧਰ ਲਾਇਆਗਾ। ਤਾਂ ਬਈ ਆਹ ਜ਼ਰੂਰੀ ਸੀਗਾ। ਤੇ ਪਿੱਛੇ ਵਾਲੀਬਾਲ ਵਾਲਾ ਨੈੱਟ ਲੱਗਿਆਗਾ, ਉਹਦੇ ਵਿੱਚ ਦੀ ਤਾਂ ਚੂਚੇ ਬਾਹਰ ਟੱਪ ਜਾਂਦੇ ਨੇ, ਪਰ ਜਿਹੜਾ ਮੂਹਰੇ ਆ ਉਹਦੇ ਵਿੱਚ ਦੀ ਨਹੀਂ ਟੱਪਦੇ ਹੈਗੇ। ਤਾਂ ਬਈ ਨੈੱਟ ਵੀ ਬਹੁਤ ਵਧੀਆ ਲੱਗਿਆ, ਬਾਕੀ ਜਗ੍ਹਾ ਬਹੁਤ ਆ ਗਈ। ਤੇ ਇਹਦੇ ਅੰਦਰ ਹੁਣ ਆਪਾਂ ਫ੍ਰੀ ਰੇਂਜ ਦੇ ਅੰਦਰ ਕੁਝ ਹੋਰ ਵੀ ਪਾਵਾਂਗੇ, ਸਿੱਟਾਂਗੇ ਰੂੜੀ ਰਾੜੀ ਜਾਂ ਕੋਈ ਹੋਰ ਜੁਗਾੜ?
ਹਾਂ, ਇੱਕ ਟਰਾਲੀ ਰੂੜੀ ਦੀ ਲਿਆ ਕੇ ਪਿੱਛੇ ਛੱਡ ਦਾਂਗੇ ਵੀ ਉਹ 'ਚ ਮਾਰ ਲਿਆ ਕਰਨਗੇ, ਸਾਰਾ ਠਾਂਗਾਂ ਵਧੀਆ ਰਹਿਣਗੇ।
ਹਾਂ ਨਾ, ਰੂੜੀ ਤਾਂ ਬਹੁਤ ਜ਼ਰੂਰੀ ਹੈ ਇਹਨਾਂ ਨੂੰ। ਤਾਂ ਬਈ ਰੂੜੀ ਰਾੜੀ ਵੀ ਸਿੱਟ ਦੇਣਗੇ ਇੱਧਰ। ਤੇ ਹੁਣ ਇਹਨਾਂ ਨੂੰ ਆਦਤ ਪੈ ਜੂ। ਅੱਜ ਤਾਂ ਇਹਨਾਂ ਦਾ ਪਹਿਲਾ ਦਿਨ ਆ ਬਈ, ਪਹਿਲੇ ਦਿਨ ਕਰਕੇ ਇਹ ਇੰਨੇ ਬਾਹਰ ਆਏ ਨੇ, ਤਾਂ ਕਰਕੇ ਤਾਂ ਆਪਾਂ ਇਹਨਾਂ ਨੂੰ ਰੋਜ਼ ਛੱਡਿਆ ਕਰਾਂਗੇ ਫਿਰ
ਹਾਂ, ਰੋਜ਼ ਛੱਡ ਦਾਂਗੇ, ਦੋ ਕੁ ਦਿਨਾਂ 'ਚ ਇਹਨਾਂ ਦੀ ਆਦਤ ਬਣ ਜੂ, ਫਿਰ ਤਾਂ ਆਪੇ ਆ ਜਾ ਕਰਨਗੇ, ਆਪੇ ਵਗ ਫਿਰ ਆਪਾਂ ਕੋਈ ਚੱਕਰ ਨਹੀਂ,
ਫਿਰ ਤਾਂ ਆਪੇ ਡਾਰੀਆਂ ਮਾਰ ਕੇ ਆਇਆ ਕਰਨਗੇ ਬਾਹਰ। ਹਾਂ, ਦੋ ਚਾਰ ਦਿਨ ਤਾਂ ਕਰਨਗੇ ਔਖਾ।
ਥੋੜ੍ਹਾ ਜਿਹਾ ਕਰਨਗੇ।
ਹੂੰ ਨਾ ਵਧੀਆ। ਹੁਣ ਦੇਖੋ ਬਈ ਬਾਹਰ ਫਿਰਦੇ ਨੇ ਵਧੀਆ। ਦੇਖੋ ਆਹ ਕੋਈ ਪੱਤੇ ਖਾਈ ਜਾਂਦੀ ਹੈ, ਕੋਈ ਦਾਣੇ ਚੁਗੀ ਜਾਂਦਾ ਹੈਗਾ, ਕੋਈ ਕੀ ਕੀੜੇ ਮਕੌੜੇ ਖਾਈ ਜਾਂਦਾ। ਊਂ ਵੀ ਗਰੋਥ ਬਹੁਤ ਛੇਤੀ ਹੋਊਗੀ, ਫੀਡ ਦਾ ਖਰਚਾ ਘਟੂ, ਬਹੁਤ ਫਾਇਦਾ ਬਈ। ਬਾਕੀ ਬਈ ਜਦੋਂ ਸਿਆਲਾਂ 'ਚ ਇਹ ਆਂਡੇ ਦੇਣ ਲੱਗ ਗਈਆਂ ਤਾਂ ਬਈ ਤੁਸੀਂ ਉਦੋਂ ਵੀ ਦਮੂ ਨਾਲ ਗੱਲ ਕਰ ਸਕਦੇ ਹੋ ਬਈ, ਜਿਹੜੇ ਲਵੇ ਤਵੇ ਦੇ ਨੇ ਆਂਡੇ ਖਰੀਦ ਸਕਦੇ ਹੋ। ਇੰਸਟਾ ਆਈਡੀ ਕੀ ਹੈ ਤੇਰੀ ਬਈ?
Poultry farm ਰਤੀਆ ਦੇ ਨਾਂ 'ਤੇ ਆਪਣੀ I D ਹੈ।
Poultry farm ਰਤੀਆ ਦੇ ਨਾਮ ਤੇ ਆ।
ਠੀਕ ਆ ਬਈ, ਤਾਂ ਉੱਥੇ ਵੀ ਬਾਈ ਨੂੰ ਮੈਸੇਜ ਕਰ ਸਕਦੇ ਹੋ, ਬਾਕੀ ਨੰਬਰ ਵੀ ਦੇਤਾ। ਤਾਂ ਬਈ ਆਂਡਿਆਂ ਦੀ ਵੀ ਗੱਲ ਕਰ ਸਕਦੇ ਹੋ ਤੇ ਮੁਰਗੇ ਮੁਰਗੀਆਂ ਦੀ ਵੀ ਕਰ ਸਕਦੇ ਹੋ, ਜਿਹੜੀ ਮਰਜ਼ੀ ਕਰ ਸਕਦੇ ਹੋ। ਬਾਕੀ ਬਈ ਕਿਵੇਂ ਲੱਗਿਆ Free Range poultry farm, ਆਹ ਗੱਲ ਕਮੈਂਟ ਕਰਕੇ ਪੱਕਾ ਦੱਸਿਓ ਬਈ।